ਮਿੱਤਰ ਦੇ ਦੋ ਗੁਣ ਨੇ ਗੁਰਮੁਖ ਪਿਆਰਿਓ, ਦੋ ਗੁਣ। ਜਿਹੜਾ ਸੱਚਾ ਮਿੱਤਰ ਹੈ ਨਾ, ਉਹ ਸ਼ੀਸ਼ੇ ਦੀ ਨਿਆਈਂ ਹੈ, ਦਰਪਣ ਦੀ ਨਿਆਈਂ ਹੈ। ਜਿਹੜਾ ਸੱਚਾ ਮਿੱਤਰ ਹੈ ਨਾ, ਉਹ ਛਾਇਆ ਦੇ ਪਰਛਾਵੇਂ ਦੀ ਨਿਆਈਂ ਹੈ, ਪਰਛਾਵੇਂ ਦੀ ਨਿਆਈਂ ਹੈ। ਦਰਪਣ ਦੇ ਸਾਹਮਣੇ ਹੋ ਜਾਵੋ, ਸਭ ਕੁਝ ਸੱਚ ਪ੍ਰਗਟ ਕਰ ਦੇਵੇਗਾ। ਕਿੱਥੇ ਦਾਗ ਹੈ, ਕਿੱਥੇ ਕਮੀ ਹੈ, ਕਿੱਥੇ ਕੋਈ ਰੁਕਾਵਟ ਹੈ, ਉਹ ਦੱਸ ਦੇਵੇਗਾ ਵੀ ਇੱਧਰੋਂ ਤੇਰੀ ਪੱਗ ਸਹੀ ਨਹੀਂ ਬੱਝੀ, ਇੱਧਰੋਂ ਤੇਰਾ ਦਾੜ੍ਹਾ ਸਹੀ ਨਹੀਂ, ਇੱਥੇ ਤੇਰੇ ਦਾਗ ਹੈ, ਇੱਥੋਂ ਤੇਰੀ ਇਹ ਗੱਲ ਠੀਕ ਨਹੀਂ। ਦਰਪਣ ਨੇ ਬਿਲਕੁਲ ਜੋ ਸੱਚ ਹੈ ਪ੍ਰਗਟ ਕਰ ਦੇਣਾ, ਕੁਝ ਝੂਠ ਨਹੀਂ ਬੋਲਣਾ ਉਹਨੇ। ਸੱਚਾ ਮਿੱਤਰ ਵੀ ਉਹੀ ਹੈ ਜਿਹੜਾ ਸੱਚ ਦੱਸ ਦੇਵੇ, ਭਈ ਤੂੰ ਇੱਥੇ ਗਲਤੀ ਕੀਤੀ ਹੈ, ਇੱਥੇ ਚੰਗਾ ਕੀਤਾ ਹੈ, ਇੱਥੇ ਮਾੜਾ ਕੀਤਾ ਹੈ, ਇੱਥੇ ਬੁਰਾ ਕੀਤਾ ਹੈ, ਇੱਥੇ ਭਲਾ ਕੀਤਾ ਹੈ। ਅਸਲ ਸੱਜਣ ਉਹ ਹੈ। ਅਸਲ ਸੱਜਣ ਹੀ ਉਹ ਹੈ ਜਿਹੜਾ ਤੁਹਾਡੇ ਔਗਣ ਤੁਹਾਡੇ ਸਾਹਮਣੇ ਤੁਹਾਡੇ ਮੂੰਹ ਤੇ ਕਹਿ ਦੇਵੇ। ਜਿਹੜਾ ਫੋਕੀ ਤੁਹਾਡੀ ਵਾਹ ਵਾਹ ਕਰੀ ਜਾਵੇ, ਭਾਈ ਵਾਹ ਵੀ ਭਾਈ ਸਾਹਿਬ ਜੀ, ਕਿਆ ਬਾਤ ਹੈ ਜੀ, ਕਿਆ ਬਾਤ ਹੈ ਜੀ, ਨਹੀਂ, ਸੱਜਣ ਨਹੀਂ। ਜਿਹੜਾ ਕਹਿ ਦੇਵੇ, ਨਹੀਂ ਭਾਈ ਸਾਹਿਬ ਜੀ, ਇੱਥੇ ਤੁਸੀਂ ਭੁੱਲ ਕੀਤੀ, ਇੱਥੇ ਗਲਤੀ ਕੀਤੀ ਹੈ, ਇੱਥੇ ਇੰਜ ਹੋ ਸਕਦਾ ਸੀ, ਇੱਥੇ ਇੰਜ ਹੋ ਸਕਦਾ, ਉਹ ਸੱਜਣ ਹੈ ਅਸਲ। ਦਰਪਣ ਹੈ ਨਾ, ਸੱਜਣ ਦਰਪਣ ਦੀ ਨਿਆਈਂ ਹੈ, ਸਭ ਕੁਝ ਸੱਚ ਪ੍ਰਗਟ ਕਰ ਦਿੰਦਾ, ਅਸਲ ਸੱਜਣ ਉਹ ਹੈ। ਇਸੇ ਲਈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਬਾਣੀ ਨੂੰ, ਪਰਮਾਤਮਾ ਨੂੰ, ਗੁਰੂ ਨੂੰ ਅਸਲ ਸੱਜਣ ਕਿਹਾ ਹੈ, ਕਿਉਂਕਿ ਗੁਰੂ ਸੱਚ ਤਾਂ ਕਹਿੰਦਾ ਹੈ, ਗੁਰੂ ਨਹੀਂ ਝੂਠ ਬੋਲਦਾ। ਗੁਰੂ ਦੀ ਬਾਣੀ ਜਿਹੜੀ ਹੈ ਨਾ, ਦਰਪਣ ਦੀ ਨਿਆਈਂ। ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਜੋ ਟੀਕਾ ਕੀਤਾ, ਨਾਮ ਰੱਖਣ ਦੀ ਗੱਲ ਆਈ ਤੇ ਕੀ ਰੱਖਿਆ ਗਿਆ? ਦਰਪਣ। ਕਿਉਂਕਿ ਦਰਪਣ ਦਾ ਭਾਵ ਸੀ ਜਿਹੜਾ ਇਹਦੀ ਵਿਚਾਰ ਕਰੇਗਾ, ਉਹ ਆਪਣੀ ਸ਼ਖਸੀਅਤ ਨੂੰ, ਆਪਣੀ ਤਸਵੀਰ ਨੂੰ ਇਹਦੇ ਵਿੱਚ ਦੇਖੇਗਾ ਕਿ ਮੈਂ ਕਿੱਥੇ ਖੜ੍ਹਾ ਹਾਂ, ਕਿੱਥੇ ਖੜ੍ਹਾ ਹਾਂ, ਉਹ ਦੇਖੇਗਾ। ਦੂਸਰਾ ਗੁਣ ਹੈ ਛਾਇਆ, ਪਰਛਾਵਾਂ। ਪਰਛਾਵਾਂ, ਪਰਛਾਵਾਂ ਹਮੇਸ਼ਾ ਹੀ ਮਨੁੱਖ ਦੇ ਨਾਲ ਰਹਿੰਦਾ ਹੈ, ਮਨੁੱਖ ਦੇ ਨਾਲ ਰਹਿੰਦਾ ਹੈ, ਸਾਥ ਨਹੀਂ ਛੱਡਦਾ, ਸਾਥ ਨਹੀਂ ਛੱਡਦਾ। ਜਿੱਧਰ ਵੀ ਚੱਲਾਂਗੇ, ਪਰਛਾਵੇਂ ਨੇ ਨਾਲ ਰਹਿਣਾ ਹੈ। ਅਸਲ ਮਿੱਤਰ ਉਹੀ ਹੈ ਜਿਹੜਾ ਹਰ ਸਮੇਂ, ਹਰ ਘੜੀ, ਹਰ ਪਲ ਉਸ ਪਰਛਾਵੇਂ ਦੇ ਨਾਲ ਦੀ ਨਿਆਈਂ ਨਾਲ ਰਹੇ। ਉਹ ਅਸਲ ਸੱਜਣ ਮਿੱਤਰ ਹੈ। ਤੇ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਦਸੰਦੜਿਆਂ ਦੁਰਮਤ ਵੰਝੈ, ਮਿੱਤਰ ਅਸਾਢੜੇ ਸੇਈ। ਮੇਰੇ ਤਾਂ ਮਿੱਤਰ ਹੀ ਉਹ ਨੇ ਜਿਨ੍ਹਾਂ ਨੂੰ ਮਿਲਣ ਕਰਕੇ ਦੁਰਮਤ ਜਿਹੜੀ ਹੈ ਦੂਰ ਹੋ ਜਾਵੇ। ਇਸ ਲਈ ਤੇ ਅਰਦਾਸ ਕਰਦੇ ਹਾਂ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿੱਤ ਆਵੇ। ਐ ਪ੍ਰਮਾਤਮਾ ਵਾਹਿਗੁਰੂ, ਤੇਰਾ ਨਾਮ ਚਿੱਤ ਆਵੇ, ਚੇਤੇ ਆਵੇ। ਤੇ ਸਾਨੂੰ ਚੇਤੇ ਕੀ ਆਉਂਦਾ? ਸਾਨੂੰ ਤਾਂ ਗੁਰਮੁਖ ਜਨੋ ਕਿਸੇ ਆਪਣੇ ਸੱਜਣ ਮਿੱਤਰ ਨੂੰ ਮਿਲੀਏ ਨਾ, ਤੇ ਸਾਨੂੰ ਚੇਤੇ ਆਉਂਦਾ, ਇਹ ਕਹਿੰਦੇ ਤੈਨੂੰ ਵੇਖ ਕੇ ਤੇ ਮੈਨੂੰ ਆਪਣਾ ਭਰਾ ਯਾਦ ਆ ਗਿਆ। ਵਡੇਰੀ ਉਮਰ ਵਾਲੇ ਨੂੰ ਕਹੀਏ ਵੀ ਤੈਨੂੰ ਵੇਖ ਕੇ ਤੇ ਤੁਹਾਨੂੰ ਵੇਖ ਕੇ ਤੇ ਮੇਰਾ ਪਿਤਾ ਯਾਦ ਆ ਗਿਆ। ਕਦੀ ਇਹ ਵੀ ਇੰਜ ਵੀ ਹੋਇਆ ਵੀ ਕਿਸੇ ਨੂੰ ਦੇਖਿਆ ਹੋਵੇ, ਕਿਸੇ ਨੂੰ ਮਿਲੇ ਹੋਈਏ ਤੇ ਕਹੀਏ ਵੀ ਭਈ ਤੈਨੂੰ ਵੇਖ ਕੇ ਤੇ ਰੱਬ ਯਾਦ ਆ ਗਿਆ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਰੱਬ ਯਾਦ ਆ ਗਿਆ। ਜਦੋਂ ਇਹ ਅਵਸਥਾ ਆ ਗਈ ਨਾ ਵੀ ਰੱਬ ਯਾਦ ਆਉਣ ਲੱਗ ਪਵੇ, ਇਹੋ ਜਿਹੇ ਮਿੱਤਰ ਸਾਡੇ ਬਣ ਗਏ ਤੇ ਗੁਰਮੁਖ ਪਿਆਰਿਓ, ਫਿਰ ਦੁਰਮਤ ਜਿਹੜੀ ਉਹ ਨੇੜੇ ਨਹੀਂ ਆਵੇਗੀ, ਭੈੜੀ ਮੱਤ ਨੇੜੇ ਨਹੀਂ ਆਵੇਗੀ।